ਮੰਦਰ ਦੇ ਵਿੱਚ ਸ਼ੂਦਰਾਂ ਦੇ ਪ੍ਰਵੇਸ਼ ਦੇ ਉੱਤੇ ਵੈਨ ਲਾਇਆ ਹੋਇਆ ਸੀ ਤੇ ਉਹ ਅੱਜ ਵੀ ਹੈ ਖਾਲਸਾ ਜੀ। ਇਹ ਨਹੀਂ ਵੀ ਉਹਨਾਂ ਜ਼ਮਾਨਿਆਂ ਦੇ ਵਿੱਚ ਹੀ ਸੀ, ਅੱਜ ਵੀ ਹੈ। ਅੱਜ ਵੀ ਨਾਲੇ ਦੁਨੀਆ ਵੇਖੋ ਕਿੰਨਾ ਸੰਘਰਸ਼, ਕਿੰਨਾ ਪੜ੍ਹ ਲਿਖ ਗਈ ਦੁਨੀਆ, ਸਾਧ ਸੰਗਤ ਜੀ, ਕਿੱਥੋਂ ਤੱਕ ਜਾ ਪਹੁੰਚੀ। ਪਰ ਉਹ ਜਿਹੜੀ ਉਹਨਾਂ ਦੇ ਨਿਯਮ ਸਨ, ਉਹ ਅੱਜ ਵੀ ਸਾਧ ਸੰਗਤ ਜੀ ਉਹਨਾਂ ਨੇ ਕਾਇਮ ਰੱਖੇ ਹੋਏ ਆ। ਪਿੱਛੇ ਜਿਹੇ ਦੀ ਗੱਲ ਹੈ ਸਾਧ ਸੰਗਤ ਜੀ, ਦਿੱਲੀ ਦੀ ਧਰਤੀ ਦੇ ਉੱਤੇ ਇੱਕ ਮੰਦਰ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੋਇਆ। ਉਸ ਪ੍ਰੋਗਰਾਮ ਦੇ ਵਿੱਚ ਵੱਡੇ ਵੱਡੇ ਮੰਤਰੀ, ਵਜ਼ੀਰ, ਅਹਿਲਕਾਰ, ਉਹਨਾਂ ਨੂੰ ਸੱਦਾ ਦਿੱਤਾ ਗਿਆ ਤੇ ਉਹ ਵੀ ਆਏ। ਆਪਣੇ ਭਾਰਤ ਦੇਸ਼ ਦੀ ਜਿਹੜੀ ਰਾਸ਼ਟਰਪਤੀ ਇੱਕ ਬੀਬੀ ਹੈ, ਉਹਦਾ ਨਾਮ ਹੈ ਦ੍ਰੋਪਦੀ ਮੁਰਮੂ, ਉਹਨੂੰ ਵੀ ਸੱਦਾ ਦਿੱਤਾ ਗਿਆ, ਉਹ ਵੀ ਆਈ। ਪਰ ਸਾਧ ਸੰਗਤ ਜੀ, ਜਦੋਂ ਲੱਗੇ ਨਾ ਅੰਦਰ ਮੰਦਰ ਦੇ ਵਿੱਚ ਜਾਣ, ਬਾਹਰੋਂ ਦੂਰ ਤੋਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵਿੱਚ ਵੜਨੇ ਆ, ਚਰਨ ਕੁੰਡ ਤੋਂ ਦਰਬਾਰ ਸਾਹਿਬ ਦੀ ਹਦੂਦ ਸ਼ੁਰੂ ਹੋ ਜਾਂਦੀ ਆ। ਸਾਧ ਸੰਗਤ ਜੀ, ਇੱਦਾਂ ਨਾ ਬਾਹਰ ਜਿੱਥੋਂ ਮੰਦਰ ਦੀ ਹਦੂਦ ਸ਼ੁਰੂ ਹੋਣੀ ਸੀ, ਉੱਥੋਂ ਸਾਧ ਸੰਗਤ ਜੀ ਬਾਕੀ ਜਿਹੜੇ ਵੱਡੇ ਵੱਡੇ ਲੀਡਰ ਸਨ, ਕੋਈ ਮੰਤਰੀ ਵਜ਼ੀਰ, ਉਹਨਾਂ ਨੂੰ ਤੇ ਸਾਰਿਆਂ ਨੂੰ ਇੱਕ ਇੱਕ ਕਰਕੇ ਸਤਿਕਾਰ ਸਹਿਤ ਅੰਦਰ ਲੰਘਾਇਆ, ਕਹਿੰਦੇ ਜਾਓ ਜੀ ਅੰਦਰ, ਚਲੋ ਜੀ ਅੰਦਰ, ਚਲੋ ਜੀ ਅੰਦਰ। ਪਰ ਰਾਸ਼ਟਰਪਤੀ ਦੇਸ਼ ਦੀ ਸਭ ਤੋਂ ਵੱਡਾ ਅਹੁਦਾ ਸਾਧ ਸੰਗਤ ਜੀ, ਰਾਸ਼ਟਰਪਤੀ ਦਾ ਸਭ ਤੋਂ ਵੱਡਾ ਅਹੁਦਾ, ਉਦੋਂ ਵੱਡਾ ਹੋਰ ਦੁਨੀਆ ਦੇ ਵਿੱਚ ਭਾਰਤ ਵਿੱਚ ਕੋਈ ਅਹੁਦਾ ਨਹੀਂ ਸੰਗਤ ਜੀ। ਪਰ ਜਦੋਂ ਰਾਸ਼ਟਰਪਤੀ ਲੱਗੀ ਲੰਘਣ, ਉਹਦੇ ਅੱਗੇ ਸਾਧ ਸੰਗਤ ਜੀ ਇੱਕ ਲੱਕੜ ਦੇ ਬਾਂਸ ਦਾ ਡੰਡਾ ਲਾ ਕੇ ਤੇ ਉਹਨੂੰ ਰੋਕ ਦਿੱਤਾ। ਰੋਕਿਆ, ਰੋਕ ਕੇ ਕਿਉਂ ਰੋਕਿਆ ਸੰਗਤ ਜੀ? ਇਸ ਕਰਕੇ ਰੋਕਿਆ ਵੀ ਇਹ ਅੰਦਰ ਮੰਦਰ ਦੇ ਵਿੱਚ ਸ਼ੂਦਰਾਂ ਦੇ ਜਾਣ ਦੀ ਮਨਾਹੀ ਆ। ਰਾਸ਼ਟਰਪਤੀ ਨੂੰ ਰੋਕ ਦਿੱਤਾ ਗਿਆ। ਵੇਖੋ ਕਿੱਡਾ ਵੱਡਾ ਅਹੁਦਾ ਸੰਗਤ ਜੀ, ਫੇਰ ਵੀ ਰੋਕ ਦਿੱਤਾ ਗਿਆ। ਬਾਕੀ ਸਾਰੇ ਅੰਦਰ ਲੰਘ ਗਏ, ਰਾਸ਼ਟਰਪਤੀ ਬਾਹਰ, ਮੰਦਰ ਦੇ ਬਾਹਰ ਖਲੋਤੀ ਰਹੀ। ਇਹ ਸਾਧ ਸੰਗਤ ਜੀ ਦੁਨੀਆ ਨੇ ਦੇਖਿਆ, ਅੱਜ ਵੀ ਨੈੱਟ ਦੇ ਉੱਤੇ ਸਾਰਾ ਕੁਝ ਪਿਆ। ਤੋ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਵੀ ਜਾਤ ਪਾਤ ਦਾ ਬੰਧਨ ਹੈ। ਜਿੱਥੇ ਜਿਹਦਾ ਬਲ ਪੈਂਦਾ ਤੇ ਉੱਥੇ ਸੰਗਤ ਜੀ ਉਹ ਆਪਣਾ ਬਲ ਪੂਰਾ ਕਰਦਾ ਹੈ। ਇਹ ਇਕੱਲਾ ਇਹ ਨਹੀਂ ਸਾਧ ਸੰਗਤ ਜੀ ਵੀ ਹਿੰਦੂ ਧਰਮ ਦੇ ਵਿੱਚ ਜਾਤ ਪਾਤ, ਸਾਡੇ ਸਿੱਖ ਧਰਮ ਦੇ ਵਿੱਚ ਵੀ ਜਾਤ ਪਾਤ ਸੰਗਤ ਜੀ ਅੱਜ ਬੜੀ ਪ੍ਰਧਾਨ ਆ। ਸਿੱਖ ਧਰਮ ਦੇ ਵਿੱਚ ਵੀ, ਇੱਥੇ ਵੀ ਸਾਧ ਸੰਗਤ ਜੀ, ਹਾਲਾਂਕਿ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦੇ ਸੰਬੰਧ ਵਿੱਚ ਸਾਧ ਸੰਗਤ ਜੀ ਮਰਜ਼ਾਦਾ ਹੀ ਬਣਾਈ ਮਹਾਰਾਜ ਨੇ। ਸਤਿਗੁਰੂ ਜੀ ਨੇ ਬਚਨ ਕਿਹਾ, ਸਿੱਖ ਸਿੱਖ ਨੂੰ ਸਿੱਖ ਦੀ ਜਾਤ ਪੁੱਛੇ, ਜਾਤ ਪੁੱਛੇ ਤਾਂ ਪੁੱਛਣ ਵਾਲਾ ਸਿੱਖ ਤਨਖਾਹੀਆ ਆ। ਆਖੋ ਸਤਨਾਮ। ਪੁੱਛਣ ਵਾਲਾ ਸਿੱਖ ਤਨਖਾਹੀਆ ਸਾਧ ਸੰਗਤ ਜੀ। ਪਰ ਦੁੱਖ ਦੀ ਗੱਲ ਇਹ ਹੈ ਖਾਲਸਾ ਜੀ ਕਿ ਅੱਜ ਸਾਡੇ ਧਰਮ ਦੇ ਵਿੱਚ ਵੀ ਨਾ ਬੜੀਆਂ ਥਾਵਾਂ ਤੇ ਗ੍ਰੰਥੀ ਸਿੰਘ ਰੱਖੇ ਜਾਂਦੇ ਆ ਤੇ ਗ੍ਰੰਥੀ ਸਿੰਘ ਨੂੰ ਵੀ ਸੰਗਤ ਜੀ ਕਈਆਂ ਥਾਵਾਂ ਤੇ ਤਾਂ ਉਹਦੀ ਜਾਤ ਪੁੱਛ ਕੇ ਫੇਰ ਰੱਖਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।